ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਮੇਰਾ ਸਰੀਰ ਭਾਰਾ ਸੀ। ਜਿਹੜਾ ਵੀ ਮੈਨੂੰ ਵੇਖਦਾ, ਮੈਨੂੰ ਅਜੀਬ ਹੀ ਸਮਝਦਾ, ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਸੀ। ਮੈਂ ਹਰ ਵੇਲੇ ਡਰਦੀ ਰਹਿੰਦੀ ਤੇ ਆਪਣੇ ਕਮਰੇ 'ਚੋਂ ਨਹੀਂ ਨਿਕਲਦੀ ਸੀ। ਮੇਰਾ ਕਿਤੇ ਵਿਆਹ ਵੀ ਨਹੀਂ ਹੁੰਦਾ ਸੀ। ਲੋਕ ਮੈਨੂੰ ਵਿਆਹੀ ਹੋਈ ਤੇ ਬੱਚਿਆਂ ਦੀ ਮਾਂ ਮੰਨਦੇ। ਇੱਕ ਦਿਨ ਇੱਕ ਮੁੰਡੇ ਨੇ ਤਾਂ ਮੈਨੂੰ ਪਸੰਦ ਕਰ ਲਿਆ, ਪਰ ਵਿਆਹ ਦੀ ਰਾਤ ਜਦੋਂ ਉਸ ਨੇ ਮੇਰੇ ਕੱਪੜੇ। ਮੇਰਾ ਨਾਂ ਰੇਖਾ ਹੈ ਤੇ ਮੈਂ ਜਵਾਨ ਹੋ ਗਈ ਸੀ। ਜਦੋਂ ਮੈਂ ਆਪਣੇ ਆਪ ਨੂੰ ਵੇਖਿਆ ਤਾਂ ਮੈਂ ਸਰੀਰ ਦੀ ਭਾਰੀ ਸੀ। ਮੇਰੀ ਮਾਂ ਤੇ ਭੈਣਾਂ ਮੈਨੂੰ ਤਾਅਨੇ ਦਿੰਦੀਆਂ। ਮੇਰੀ ਮਾਂ ਮੈਨੂੰ ਕੁੱਟਦੀ ਸੀ। ਮੈਂ ਹੈਰਾਨ ਹੁੰਦੀ ਸੀ ਕਿ ਮੈਨੂੰ ਕਿਉਂ ਕੁੱਟਦੇ ਨੇ, ਮੇਰਾ ਕੀ ਕਸੂਰ ਸੀ। ਮੇਰੀਆਂ ਹੋਰ ਵੀ ਭੈਣਾਂ ਸੀ ਤੇ ਮੈਂ ਸਭ ਤੋਂ ਛੋਟੀ ਸੀ। ਜਿੱਦਾਂ-ਜਿੱਦਾਂ ਮੈਂ ਵੱਡੀ ਹੋਈ, ਮੇਰਾ ਸਰੀਰ ਅਜੀਬ ਹੀ ਹੁੰਦਾ ਗਿਆ। ਮੈਂ ਬਾਕੀ ਕੁੜੀਆਂ ਨੂੰ ਇੱਦਾਂ ਨਹੀਂ ਵੇਖਿਆ ਸੀ। ਘੱਟੋ-ਘੱਟ ਮੇਰੀ ਉਮਰ ਦੀਆਂ ਕੁੜੀਆਂ ਤਾਂ ਇੱਦਾਂ ਦੀਆਂ ਨਹੀਂ ਲੱਗਦੀਆਂ ਸੀ। ਹੁਣ ਤਾਂ ਮੇਰੀ ਮਾਂ ਨੇ ਮੇਰੇ ਕੱਪੜਿਆਂ ਦੇ ਨਾਲ ਚੁੰਨੀ ਦੀ ਥਾਂ ਚਾਦਰ ਬਣਾਉਣੀ ਸ਼ੁਰੂ ਕਰ ਦਿੱਤੀ। ਮਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਮੈਨੂੰ ਗਰਮੀ ਲੱਗਦੀ। ਕਹਿਣ ਲੱਗੀ, ਗਰਮੀ ਨੂੰ ਛੱਡ, ਆਪਣੇ ਆਪ ਨੂੰ ਢੱਕ ਕੇ ਰੱਖਿਆ ਕਰ, ਨਹੀਂ ਤਾਂ ਕਿਸੇ ਦਿਨ ਤੇਰੇ ਪਿੱਛੇ ਘਰੇ ਮੁਸੀਬਤ ਆ ਜਾਊ। ਰਾਤ ਨੂੰ ਮੇਰੀਆਂ ਸਾਰੀਆਂ ਭੈਣਾਂ ਨੇ ਬਾਜ਼ਾਰ ਜਾਣ ਦਾ ਪਲਾਨ ਬਣਾਇਆ। ਮੈਂ ਕਿਹਾ ਮੈਂ ਵੀ ਜਾਣਾ, ਤਾਂ ਉਹਨਾਂ ਨੇ ਮੈਨੂੰ ਉਸੇ ਵੇਲੇ ਮਨ੍ਹਾ ਕਰ ਦਿੱਤਾ ਕਿ ਬਾਜ਼ਾਰ ਵਿੱਚ ਬੜੀ ਭੀੜ ਹੁੰਦੀ ਹੈ, ਹਰ ਪਾਸੇ ਅਵਾਰਾ ਮੁੰਡੇ ਘੁੰਮਦੇ ਆ। ਮੈਂ ਉਹਨਾਂ ਨੂੰ ਕਿਹਾ, ਤਾਂ ਕੀ ਹੋਇਆ, ਭੀੜ ਵਿੱਚ ਤਾਂ ਮਜ਼ਾ ਆਉਂਦਾ, ਮੈਨੂੰ ਵੀ ਆਪਣੀ ਪਸੰਦ ਦੀਆਂ ਚੂੜੀਆਂ ਤੇ ਹੋਰ ਸਮਾਨ ਲੈਣ ਦਿਓ। ਉਹਨਾਂ ਨੇ ਕਿਹਾ, ਜੇ ਤੂੰ ਗਈ ਤਾਂ ਸਾਰੇ ਮੁੰਡੇ ਸਾਡੇ ਵੱਲ ਵੇਖਣਗੇ, ਸਾਡੀ ਬੇਇੱਜ਼ਤੀ ਹੋਊਗੀ, ਤੂੰ ਘਰ ਬੈਠ, ਤੈਨੂੰ ਜੋ ਚਾਹੀਦਾ ਇੱਥੇ ਹੀ ਮਿਲ ਜਾਊਗਾ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਰੋਂਦੀ ਰਹੀ ਤੇ ਸ਼ੀਸ਼ੇ ਵਿੱਚ ਖੜ੍ਹੀ ਆਪਣੇ ਆਪ ਨੂੰ ਵੇਖਦੀ ਕਿ ਆਖਰ ਮੇਰਾ ਕੀ ਕਸੂਰ ਸੀ। ਜਦੋਂ ਮੇਰੀਆਂ ਭੈਣਾਂ ਮੈਨੂੰ ਮੱਝ ਕਹਿ ਕੇ ਬੁਲਾਉਂਦੀਆਂ, ਮੈਨੂੰ ਬੜਾ ਗੁੱਸਾ ਆਉਂਦਾ ਸੀ। ਅਸੀਂ ਰਿਸ਼ਤੇਦਾਰਾਂ ਦੇ ਵਿਆਹ ਵਿੱਚ ਗਏ। ਸਾਰੇ ਮੈਨੂੰ ਵੇਖ ਕੇ ਹੈਰਾਨ ਹੋ ਗਏ। ਉਸ ਦਿਨ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਵਿਆਹ ਦੇ ਵਿੱਚ ਲੈ ਕੇ ਜਾਣਾ ਬੰਦ ਕਰ ਦਿੱਤਾ ਸੀ। ਬਸ ਇਹੀ ਉਮਰ ਸੀ ਜੋ ਵਿਆਹ ਵਿੱਚ ਜਾਣ ਦੇ ਸ਼ੌਂਕ ਹੁੰਦੇ ਸੀ। ਚੰਗੇ ਕੱਪੜੇ ਪਾ ਕੇ ਤਿਆਰ ਹੋਣਾ, ਸਾਰਿਆਂ ਨੂੰ ਸੋਹਣੇ ਬਣ ਕੇ ਵਿਖਾਉਣਾ ਤੇ ਮਿਲ ਜੁਲ ਕੇ ਖਾਣਾ। ਮੇਰੀ ਮਾਂ ਮੈਨੂੰ ਕਿਤੇ ਨਹੀਂ ਲੈ ਕੇ ਜਾਂਦੀ ਸੀ। ਹੌਲੀ-ਹੌਲੀ ਜਦੋਂ ਮੈਂ ਵੱਡੀ ਹੁੰਦੀ ਗਈ ਤਾਂ ਮੇਰੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਸੀ। ਮੇਰੀ ਇੱਕ ਬਹੁਤ ਚੰਗੀ ਸਹੇਲੀ ਸੀ, ਜਿਸ ਦਾ ਭਰਾ ਬਾਹਰਲੇ ਮੁਲਕ ਵਿੱਚ ਸੀ ਤੇ ਮੈਂ ਉਸ ਨੂੰ ਆਪਣੀ ਪ੍ਰੋਬਲਮ ਦੱਸੀ ਸੀ। ਉਸ ਨੇ ਕਿਹਾ ਸੀ ਇੱਕ ਦਵਾਈ ਹੁੰਦੀ ਆ, ਜੋ ਗੋਲੀਆਂ ਹੁੰਦੀਆਂ ਨੇ, ਇਸ ਪ੍ਰੋਬਲਮ ਦਾ ਹੱਲ ਕਰਦੀਆਂ ਨੇ। ਜੇ ਤੂੰ ਉਹ ਦਵਾਈ ਖਾ ਲਵੇਂਗੀ ਤਾਂ ਤੂੰ ਵੀ ਆਮ ਕੁੜੀਆਂ ਵਰਗੀ ਹੋ ਜਾਏਂਗੀ। ਇਹ ਗੱਲ ਮੇਰੇ ਦਿਮਾਗ ਵਿੱਚ ਬੈਠ ਗਈ ਸੀ। ਮੈਂ ਆਮ ਕੁੜੀਆਂ ਵਰਗੀ ਨਹੀਂ ਆਂ। ਮੈਂ ਉਸ ਨੂੰ ਕਿਹਾ ਕਿ ਉਹ ਮੇਰੀ ਮਦਦ ਕਰੇ, ਉਹ ਕਿਸੇ ਵੀ ਤਰ੍ਹਾਂ ਦੀਆਂ ਦਵਾਈਆਂ ਮੰਗਾ ਦੇਵੇ, ਮੈਂ ਉਸ ਨੂੰ ਪੈਸੇ ਦੇ ਦੂੰਗੀ। ਉਸ ਨੇ ਕਿਹਾ, ਪੈਸਿਆਂ ਦੀ ਕੋਈ ਗੱਲ ਨਹੀਂ, ਮੈਂ ਆਪਣੇ ਭਰਾ ਨੂੰ ਕਹਿ ਦੂੰਗੀ। ਮੈਂ ਪੁੱਛਿਆ ਕਿ ਤੇਰਾ ਭਰਾ ਜੇ ਕੁਝ ਪੁੱਛੂਗਾ ਤਾਂ ਤੂੰ ਕੀ ਕਹੇਂਗੀ? ਉਸ ਨੇ ਕਿਹਾ, ਮੈਂ ਕਹਿ ਦਾਂਗੀ ਕਿ ਮੇਰੀ ਸਹੇਲੀ ਨੂੰ ਚਾਹੀਦੀਆਂ ਨੇ। ਮੈਨੂੰ ਪਹਿਲਾਂ ਤਾਂ ਬਹੁਤ ਸ਼ਰਮ ਆਈ।
ਕਿਉਂਕਿ ਜਿੱਦਾਂ ਉਹ ਆਪਣੇ ਭਰਾ ਨੂੰ ਦੱਸੂ ਕਿ ਮੈਨੂੰ ਦਵਾਈ ਚਾਹੀਦੀ ਹੈ, ਉਸ ਦਾ ਭਰਾ ਸਮਝ ਲਊਗਾ ਕਿ ਮੇਰੇ ਲਈ ਦਵਾਈਆਂ ਮੰਗਵਾਈਆਂ, ਕਿਉਂਕਿ ਉਹਨਾਂ ਦਾ ਘਰ ਮੇਰੇ ਘਰ ਆਉਣਾ ਜਾਣਾ ਸੀ। ਬਚਪਨ ਤੋਂ ਹੀ ਸਾਰਿਆਂ ਦੀ ਨਜ਼ਰ ਮੇਰੇ ਉੱਤੇ ਹੀ ਸੀ, ਕਿਉਂਕਿ ਮੇਰੀ ਹਾਲਤ ਹੀ ਇੱਦਾਂ ਦੀ ਸੀ। ਮੈਂ ਸਾਰੀ ਰਾਤ ਰੋਂਦੀ ਰਹਿੰਦੀ। ਕਹਿਣ ਨੂੰ ਤਾਂ ਮੇਰੀਆਂ ਚਾਰ ਵੱਡੀਆਂ ਭੈਣਾਂ ਸੀ, ਪਰ ਉਹਨਾਂ ਨੇ ਤਾਂ ਕਦੀ ਵੀ ਮੇਰੇ ਨਾਲ ਕੋਈ ਚੰਗੀ ਗੱਲ ਨਹੀਂ ਕੀਤੀ ਸੀ। ਤੇ ਮੇਰੀ ਇੱਕ ਭੈਣ ਦਾ ਰਿਸ਼ਤਾ ਹੋ ਗਿਆ ਤੇ ਦੋ ਭੈਣਾਂ ਦੇ ਵਿਆਹ ਹੋ ਗਏ ਸੀ। ਘਰ ਵਿੱਚ ਰਿਸ਼ਤੇ ਆਉਣ ਲੱਗੇ। ਮੇਰੀ ਭੈਣ ਦੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਉਹ ਪੜ੍ਹਾਈ ਕਰਦੀ ਸੀ। ਉਸ ਨੇ ਕਿਹਾ ਕਿ ਮੈਂ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ ਲਾਂ, ਫਿਰ ਵਿਆਹ ਕਰਵਾਵਾਂਗੀ। ਤੁਸੀਂ ਰੇਖਾ ਦਾ ਵਿਆਹ ਕਰਾ ਦਿਓ, ਉਂਝ ਵੀ ਜੋ ਉਸ ਦੀ ਹਾਲਤ ਆ, ਉਹਦਾ ਰਿਸ਼ਤਾ ਹੋ ਜੇ ਤਾਂ ਚੰਗਾ। ਉਸ ਦਾ ਰਿਸ਼ਤਾ ਲੱਭਣ ਵਿੱਚ ਬਹੁਤ ਔਖ ਹੋਣੀ ਹੈ। ਮੇਰੀ ਮਾਂ ਨੇ ਕਿਹਾ, ਗੱਲ ਤਾਂ ਤੇਰੀ ਸਹੀ ਹੈ। ਮੈਂ ਕਿਹਾ, ਮਾਂ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਮਾਂ ਨੇ ਕਿਹਾ ਕਿ ਤੂੰ ਪੜ੍ਹਨਾ ਚਾਹੁੰਦੀ ਹੈ? ਪਹਿਲਾਂ ਹੀ ਕਾਲਜ ਵਿੱਚ ਤੇਰੇ ਕਰਕੇ ਗੱਲਾਂ ਸੁਣਨੀਆਂ ਪੈਂਦੀਆਂ ਤੇ ਹੁਣ ਤੂੰ ਕੀ ਚਾਹੁੰਦੀ ਹੈ, ਮੈਂ ਤੈਨੂੰ ਨੌਕਰੀ ਕਰਨ ਭੇਜਦਾਂ ਤੇ ਸਾਰਾ ਸਮਾਜ ਤੇਰੇ ਤੇ ਹੱਸੇ ਤੇ ਸਾਡੀ ਬੇਇੱਜ਼ਤੀ ਹੋਵੇ। ਮੈਂ ਕਿਹਾ, ਮਾਂ, ਜੇ ਮੈਂ ਇੰਨੀ ਬੁਰੀ ਹਾਂ ਤਾਂ ਮੈਨੂੰ ਤੂੰ ਜਿਉਂਦੇ ਕਿਉਂ ਰੱਖਿਆ? ਇਹ ਕਹਿ ਕੇ ਮੈਂ ਰੋਣ ਲੱਗ ਪਈ। ਮੇਰੀ ਮਾਂ ਨੇ ਮੈਨੂੰ ਗੁੱਸੇ ਵਿੱਚ ਕਿਹਾ, ਜ਼ਿਆਦਾ ਡਰਾਮਾ ਕਰਨ ਦੀ ਲੋੜ ਨਹੀਂ, ਤਿਆਰ ਹੋ ਜਾਈਂ ਸੋਹਣੇ ਕੱਪੜੇ ਪਾ ਕੇ, ਤੇਰਾ ਸਰੀਰ ਥੋੜ੍ਹਾ ਘੱਟ ਵਿਖਾਈ ਦੇਵੇ। ਮੁੰਡੇ ਵਾਲੇ ਆਉਣਗੇ, ਜੇ ਤੈਨੂੰ ਪਸੰਦ ਕਰ ਲਿਆ ਤਾਂ ਤੇਰਾ ਵਿਆਹ ਕਰ ਦਾਂਗੇ, ਫਿਰ ਤੂੰ ਜਾਣੇ ਤੇ ਤੇਰੇ ਅੱਗੇ ਦੀ ਜ਼ਿੰਦਗੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਪਣੀਆਂ ਮੁਸ਼ਕਲਾਂ ਨਾਲ ਤੂੰ ਆਪ ਲੜੀਂ। ਇੱਕ ਦਿਨ ਮੇਰੀ ਭੂਆ ਦਾ ਮੁੰਡਾ ਆਇਆ ਸੀ, ਜੋ ਮੇਰਾ ਕਜ਼ਨ ਸੀ। ਉਹ ਵਿਹੜੇ ਵਿੱਚ ਬੈਠਾ ਸੀ। ਮੇਰੀ ਮਾਂ ਉਸ ਕੋਲ ਬੈਠ ਕੇ ਗੱਲਾਂ ਕਰਦੀ। ਉਹ ਮੁੰਡਾ ਮੇਰੇ ਨਾਲ ਗੱਲਾਂ ਕਰ ਰਿਹਾ ਸੀ ਤਾਂ ਮੇਰੀ ਮਾਂ ਨੇ ਮੈਨੂੰ ਬੇਇੱਜ਼ਤੀ ਕਰ ਦਿੱਤੀ। ਉਹ ਕੀ ਸੋਚਦਾ ਹੋਣਾ? ਮੈਂ ਤਿੰਨ ਸਾਲ ਉਸ ਤੋਂ ਵੱਡੀ ਸੀ। ਮੈਨੂੰ ਬੜੀ ਸ਼ਰਮ ਆਈ। ਮੈਂ ਭੱਜ ਕੇ ਕਮਰੇ ਵਿੱਚ ਗਈ ਤੇ ਰੋਣ ਤੋਂ ਬਾਅਦ ਮਾਂ ਨੇ ਕਿਹਾ ਕਿ ਤੂੰ ਆਪਣੇ ਆਪ ਨੂੰ ਕਦੇ ਦੇਖਿਆ, ਕਿੱਦਾਂ ਦੀ ਬਣਦੀ ਜਾਂਦੀ ਹੈ? ਮੈਂ ਇੰਨਾ ਰੋਂਦੀ ਸੀ ਕਿ ਮੇਰੀਆਂ ਅੱਖਾਂ ਸੁੱਜ ਗਈਆਂ। ਅਗਲੇ ਦਿਨ ਸਾਡੇ ਘਰ ਮੇਰੀ ਮਾਸੀ ਆਈ। ਉਸ ਨੇ ਮੈਨੂੰ ਪੁੱਛਿਆ ਕਿ ਮੇਰੀ ਅੱਖਾਂ ਨੂੰ ਕੀ ਹੋਇਆ? ਮੈਂ ਉਹਨਾਂ ਨੂੰ ਕਿਹਾ ਕਿ ਪਤਾ ਨਹੀਂ ਮਾਸੀ, ਲੱਗਦਾ ਕੋਈ ਇਨਫੈਕਸ਼ਨ ਹੋ ਗਈ। ਉਸ ਨੇ ਮੈਨੂੰ ਕਿਹਾ, ਤੂੰ ਦਵਾਈ ਕਿਉਂ ਨਹੀਂ ਲਿੱਤੀ? ਇਹ ਤਾਂ ਵੱਧ ਜਾਣੀ ਹੈ। ਪਰ ਮੈਂ ਉਸ ਨੂੰ ਕੀ ਦੱਸਦੀ ਕਿ ਇਸ ਦਰਦ ਦੀ ਕੋਈ ਦਵਾਈ ਨਹੀਂ। ਮੈਂ ਚੁੱਪ ਹੋ ਗਈ ਸੀ, ਕੀ ਕਰਦੀ? ਮੈਂ ਆਪਣੀ ਮਾਂ ਨਾਲ ਲੜ ਵੀ ਨਹੀਂ ਸਕਦੀ ਸੀ। ਜਦੋਂ ਮੇਰੇ ਲਈ ਰਿਸ਼ਤੇ ਆਉਣ ਲੱਗੇ ਤਾਂ ਮੈਂ ਕਾਲੇ ਕੱਪੜੇ ਪਾ ਲਏ। ਮੇਰੀ ਮਾਂ ਕਮਰੇ ਵਿੱਚ ਆਈ। ਮੈਂ ਮਾਂ ਨੂੰ ਕਿਹਾ, ਮਾਂ, ਮੈਂ ਕਿੱਦਾਂ ਦੀ ਲੱਗਦੀ ਹਾਂ? ਤਾਂ ਉਸ ਨੇ ਕਿਹਾ, ਇਸ ਸੂਟ ਦੇ ਨਾਲ ਚੁੰਨੀ ਕਿਉਂ ਲਈ ਹੈ? ਮੈਂ ਮਾਂ ਨੂੰ ਕਿਹਾ ਕਿ ਮਾਂ, ਇਸ ਦੇ ਨਾਲ ਇਹੀ ਚੁੰਨੀ ਹੈ। ਮਾਂ ਨੇ ਕਿਹਾ, ਬਹੁਤ ਛੋਟੀ ਹੈ। ਮੇਰੀ ਦੂਜੀ ਭੈਣ ਨੂੰ ਕਿਹਾ ਕਿ ਤੂੰ ਦੂਜੀ ਚੁੰਨੀ ਲੈ ਕੇ ਆ ਜੋ ਸੂਟ ਦੇ ਨਾਲ ਮਿਲ ਜਾਵੇ। ਜਦੋਂ ਮੇਰੀ ਭੈਣ ਚੁੰਨੀ ਲੈ ਕੇ ਆਈ ਤਾਂ ਬਹੁਤ ਵੱਡੀ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਮੇਰੇ ਤੋਂ ਚੁੰਨੀ ਨਹੀਂ ਸੰਭਲਣੀ। ਮਾਂ ਨੇ ਗੁੱਸੇ ਨਾਲ ਕਿਹਾ, ਸੰਭਾਲਣੀ ਪੈਣੀ। ਆਪਣੇ ਆਪ ਨੂੰ ਲੁਕਾ ਕੇ ਬੈਠੀਂ, ਮੁੰਡੇ ਵਾਲੇ ਆ ਗਏ ਆ, ਮੁੰਡੇ ਦੀ ਮਾਂ ਤੇ ਭੂਆ ਤੇ ਦਾਦੀ ਆਈਆਂ ਨੇ, ਮਾਂ ਨਾਲ ਗੱਲਾਂ ਕਰਦੀਆਂ ਸੀ। ਮੈਨੂੰ ਮੇਰੀ ਭੈਣ ਨੇ ਆ ਕੇ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਜੁਆਇੰਟ ਫੈਮਿਲੀ ਵਾਲੇ ਨੇ, ਉਹਨਾਂ ਦਾ ਘਰ ਬੱਚਿਆਂ ਨਾਲ ਭਰਿਆ।
ਤੇਰਾ ਉੱਥੇ ਕੀ ਹੋਊਗਾ? ਤੈਨੂੰ ਤਾਂ ਆਪਣੇ ਆਪ ਨੂੰ ਲੁਕੋ ਕੇ ਰੱਖਣਾ ਪੈਣਾ, ਜਿੱਦਾਂ ਪੁਰਾਣੇ ਜ਼ਮਾਨੇ ਵਿੱਚ ਲੋਕ ਰਹਿੰਦੇ ਸੀ। ਪਰਦੇ ਵਿੱਚ ਬਸ ਉਸ ਦੀਆਂ ਅੱਖਾਂ ਹੀ ਦਿਸਦੀਆਂ ਸੀ ਤੇ ਉਹ ਹੱਸਣ ਲੱਗੇ। ਉਸ ਦੀ ਆਵਾਜ਼ ਮੇਰੇ ਦਿਮਾਗ ਵਿੱਚ ਘੁੰਮਦੀ ਸੀ। ਵੀਹ ਮਿੰਟ ਬਾਅਦ ਜਦੋਂ ਮੈਂ ਆਈ ਤਾਂ ਉਹਨਾਂ ਨੇ ਮੈਨੂੰ ਦੇਖ ਕੇ ਅਜੀਬ ਹੀ ਤਰ੍ਹਾਂ ਕੀਤਾ, ਪਰ ਜਦੋਂ ਮੈਂ ਸੋਫੇ 'ਤੇ ਬੈਠੀ ਤਾਂ ਮੇਰੀ ਚੁੰਨੀ ਖਿਸਕ ਗਈ। ਮੈਂ ਆਪਣੇ ਆਪ ਤੋਂ ਬੇਪਰਵਾਹ ਸੀ। ਉਹਨਾਂ ਨੇ ਝੱਟ ਕਿਹਾ, ਕੁਆਰੀਆਂ ਕੁੜੀਆਂ ਇੱਦਾਂ ਦੀਆਂ ਨਹੀਂ ਹੁੰਦੀਆਂ, ਉਹ ਤਾਂ ਪਤਲੀਆਂ ਹੁੰਦੀਆਂ ਨੇ। ਉਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਤਾਂ ਕੁਝ ਇੱਦਾਂ ਨਹੀਂ ਲੱਗਦਾ, ਸਾਡਾ ਮੁੰਡਾ ਬੜਾ ਲਾਡਲਾ। ਅੱਜ ਕੱਲ੍ਹ ਤਾਂ ਠੀਕ ਠਾਕ ਕੁੜੀਆਂ ਨੂੰ ਵੀ ਲੋਕ ਮੂੰਹ ਭਰ ਕੇ ਗੱਲਾਂ ਕਰਦੇ ਨੇ ਤੇ ਤੁਹਾਡੀ ਕੁੜੀ ਨੂੰ ਵਿਆਹ ਕੇ ਲੈ ਜਾਵਾਂਗੇ, ਸਾਰੀ ਜ਼ਿੰਦਗੀ ਲੋਕਾਂ ਦੇ ਮਿਹਣਿਆਂ ਦੇ ਜਵਾਬ ਦੇਣੇ ਪੈਣੇ, ਸਾਨੂੰ ਮਾਫ਼ ਕਰ ਦਿਓ। ਅਤੇ ਅਗਲੇ ਦਿਨ ਫੋਨ ਕਰਕੇ ਕਹਿੰਦੇ ਕਿ ਸਾਨੂੰ ਤੁਹਾਡੀ ਕੁੜੀ ਪਸੰਦ ਨਹੀਂ ਆਈ, ਪਰ ਉਹਨਾਂ ਨੇ ਤਾਂ ਮੂੰਹ 'ਤੇ ਹੀ ਮਨ੍ਹਾ ਕਰ ਦਿੱਤਾ ਸੀ। ਇੰਨੇ ਬੁਰੇ ਤਰੀਕੇ ਨਾਲ ਗਏ। ਮੇਰੀ ਮਾਂ ਨੇ ਮੈਨੂੰ ਥੱਪੜ ਮਾਰਿਆ ਤੇ ਕਿਹਾ, ਤੇਰੇ ਕਰਕੇ ਰਿਸ਼ਤੇ ਟੁੱਟ ਗਏ। ਫਿਰ ਮੇਰੀ ਸਹੇਲੀ ਮੈਨੂੰ ਮਿਲਣ ਆਈ ਤੇ ਚੋਰੀ ਚੋਰੀ ਮੈਨੂੰ ਦਵਾਈ ਦੇ ਗਈ। ਮੈਂ ਝੱਟ ਨਾਲ ਤਿੰਨ ਗੋਲੀਆਂ ਖਾ ਲਈਆਂ। ਮੇਰੀ ਸਹੇਲੀ ਨੇ ਕਿਹਾ, ਤੂੰ ਪਾਗਲ ਹੈ, ਇੱਦਾਂ ਤਾਂ ਤੇਰੀ ਸਿਹਤ ਵਿਗੜ ਜਾਊਗੀ। ਮੈਂ ਉਸ ਨੂੰ ਕਿਹਾ, ਇਸ ਤੋਂ ਜ਼ਿਆਦਾ ਹੋਰ ਕੀ ਵਿਗੜੂਗੀ, ਬਸ ਮੈਨੂੰ ਆਪਣੇ ਆਪ ਨੂੰ ਠੀਕ ਕਰਨਾ ਹੈ, ਮੈਂ ਫਟਾਫਟ ਠੀਕ ਹੋਣਾ ਚਾਹੁੰਦੀ ਹਾਂ। ਉਸ ਨੇ ਕਿਹਾ ਕਿ ਇਹ ਕੋਈ ਬਿਮਾਰੀ ਨਹੀਂ। ਮੈਂ ਉਸ ਨੂੰ ਕਿਹਾ, ਪਰ ਮੇਰੇ ਲਈ ਮੁਸੀਬਤ ਤੇ ਤਕਲੀਫ ਬਣ ਗਈ ਹੈ, ਤੂੰ ਨਹੀਂ ਸਮਝੇਂਗੀ, ਪਰ ਤੇਰਾ ਧੰਨਵਾਦ, ਤੂੰ ਮੇਰੀ ਮਦਦ ਕੀਤੀ। ਮੇਰੀ ਸਹੇਲੀ ਚਲੀ ਗਈ। ਮੈਂ ਉਹਦੇ ਸਾਹਮਣੇ ਹੀ ਗੋਲੀਆਂ ਖਾ ਲਈਆਂ ਸੀ ਤੇ ਰਾਤ ਨੂੰ ਫੇਰ ਮੈਂ ਗੋਲੀਆਂ ਖਾਧੀਆਂ। ਦੋ ਦਿਨ ਦੀ ਰੋਟੀ ਨਹੀਂ ਖਾਧੀ ਸੀ। ਬਾਹਰ ਨਿਕਲੀ ਤਾਂ ਮੇਰੀ ਸਿਹਤ ਖਰਾਬ ਹੋ ਗਈ ਤੇ ਮੈਂ ਬੇਹੋਸ਼ ਹੋ ਗਈ ਤੇ ਜਦੋਂ ਹੋਸ਼ ਆਇਆ ਤਾਂ ਮੈਂ ਕਮਰੇ ਵਿੱਚ ਸੀ। ਸ਼ਾਇਦ ਮੈਂ ਬੇਹੋਸ਼ ਹੋ ਗਈ ਸੀ ਕਿਉਂਕਿ ਰੋਟੀ ਜੋ ਨਹੀਂ ਖਾਧੀ ਸੀ। ਚੱਲ ਹੁਣ ਤਾਂ ਮੇਰੇ ਘਰਦਿਆਂ ਨੂੰ ਮੇਰੇ 'ਤੇ ਥੋੜ੍ਹਾ ਜਿਹਾ ਤਰਸ ਆ ਜਾਊਗਾ, ਆਪਣੇ ਦਿਲ ਵਿੱਚ ਇਹੀ ਸੋਚ ਰਹੀ ਸੀ। ਮੈਨੂੰ ਹੋਸ਼ ਨਹੀਂ ਸੀ, ਪਰ ਜਿੱਦਾਂ ਹੀ ਮੇਰੀ ਮਾਂ ਕਮਰੇ 'ਚ ਆਈ, ਉਸ ਨੇ ਮੇਰੇ 'ਤੇ ਗੁੱਸਾ ਕੀਤਾ ਤੇ ਹੈਰਾਨੀ ਨਾਲ ਕਿਹਾ ਕਿ ਬੈੱਡ 'ਤੇ ਪਈ ਐ। ਉਸ ਨੇ ਮੈਨੂੰ ਕਿਹਾ ਕਿ ਤੂੰ ਇਹ ਕੀ ਕੰਮ ਕੀਤਾ, ਤੈਨੂੰ ਸ਼ਰਮ ਨਹੀਂ ਆਉਂਦੀ? ਇਹ ਕਿਹੜੀਆਂ ਗੋਲੀਆਂ ਤੂੰ ਮੰਗਵਾ ਕੇ ਖਾਈਆਂ? ਇਹ ਕਿੱਦਾਂ ਦੀਆਂ ਗੋਲੀਆਂ ਜੋ ਤੂੰ ਖਾਂਦੀ ਐ? ਉਹਨਾਂ ਦੇ ਕਰਕੇ ਹੀ ਤੇਰਾ ਇਹ ਹਾਲ ਹੋਇਆ। ਇਸ ਦਾ ਮਤਲਬ ਤੇਰੇ ਇਰਾਦੇ ਕੁਝ ਹੋਰ ਹੀ ਆ। ਹੁਣ ਮੈਂ ਮਾਂ ਵੱਲ ਵੇਖ ਰਹੀ ਸੀ, ਪਰ ਚੁੱਪ ਸੀ। ਮਾਂ ਨੇ ਦਵਾਈਆਂ ਬਾਥਰੂਮ ਵਿੱਚ ਸੁੱਟ ਦਿੱਤੀਆਂ ਤੇ ਉੱਤੇ ਪਾਣੀ ਪਾ ਦਿੱਤਾ। ਉਸ ਨੇ ਕਿਹਾ, ਜੇ ਅੱਗੇ ਤੋਂ ਤੂੰ ਇੱਦਾਂ ਦੀ ਹਰਕਤ ਕੀਤੀ ਤਾਂ ਕਿਸੇ ਚਾਰ ਬੱਚਿਆਂ ਦੇ ਪਿਓ ਨਾਲ ਤੈਨੂੰ ਵਿਆਹ ਦੇਵਾਂਗੀ। ਇੱਦਾਂ ਲੱਗਦਾ ਸੀ ਜਿੱਦਾਂ ਮੈਂ ਮਾਨਸਿਕ ਰੋਗੀ ਬਣ ਗਈ, ਪਾਗਲ ਹੋ ਗਈ ਹੋਵਾਂ। ਫਿਰ ਮੇਰੇ ਲਈ ਰਿਸ਼ਤੇ ਘਰ ਵਿੱਚ ਆਉਣ ਲੱਗੇ। ਮੁੰਡੇ ਦੀ ਮਾਂ ਵੇਖਣ ਆਈ, ਪਰ ਉਹ ਅੰਨ੍ਹੀ ਸੀ। ਉਸ ਦੇ ਨਾਲ ਉਸ ਦੀ ਇੱਕ ਭਾਣਜੀ ਸੀ। ਉਸ ਨੇ ਮੇਰੀ ਸੱਸ ਨੂੰ ਦੱਸਿਆ ਕਿ ਕੁੜੀ ਬੜੀ ਚੰਗੀ ਆ। ਮੈਂ ਚੁੱਪਚਾਪ ਬੈਠੀ ਸੀ, ਕੁਝ ਨਾ ਬੋਲੀ। ਆਪਣੇ ਆਪ ਨੂੰ ਚੁੰਨੀ ਵਿੱਚ ਲਪੇਟ ਰੱਖਿਆ ਸੀ। ਮੇਰੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਮੇਰੇ ਲਈ ਕੱਪੜੇ ਸਿਉਂ ਕੇ ਆਏ। ਮੇਰੀ ਸੱਸ ਬਹੁਤ ਹੀ ਚੰਗੀ ਸੀ ਤੇ ਮੈਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਕਿਹਾ ਕਿ ਪੁੱਤ, ਇੱਕ ਵਾਰੀ ਕੱਪੜੇ ਪਾ ਕੇ ਵੇਖ ਲੈ।
ਮੇਰੀ ਭੈਣ ਦੇ ਮੂੰਹੋਂ ਨਿਕਲ ਗਿਆ ਕਿ ਹਲੇ ਤਾਂ ਸ਼ਾਇਦ ਪੂਰੇ ਆ ਜਾਣਗੇ, ਪਰ ਬਾਅਦ ਵਿੱਚ ਥੋੜ੍ਹੇ ਖੁੱਲ੍ਹੇ ਕਰਾਉਣੇ ਪੈਣੇ, ਸ਼ਾਇਦ ਇੱਕ ਦੋ ਹਫ਼ਤਿਆਂ ਵਿੱਚ ਖੁੱਲ੍ਹੇ ਕਰਾਉਣੇ ਪੈਣ। ਮੇਰੀ ਸੱਸ ਨੇ ਕਿਹਾ, ਇੱਦਾਂ ਦੀਆਂ ਗੱਲਾਂ ਕਿਉਂ ਕਰਦੀ ਆਂ, ਜ਼ਰੂਰ ਮਜ਼ਾਕ ਕਰਦੀ ਹੋਣੀ ਆ, ਪਰ ਹੋਣ ਵਾਲੀ ਵਹੁਟੀ ਦੇ ਨਾਲ ਇੱਦਾਂ ਮਜ਼ਾਕ ਨਹੀਂ ਕਰਦੇ। ਹੋਣ ਵਾਲੀ ਵਹੁਟੀ 'ਤੇ ਰੱਬ ਦੀ ਵੱਡੀ ਰਹਿਮ ਹੈ। ਉਸ ਦਾ ਵਿਆਹ ਹੋਣ ਲੱਗਿਆ। ਜਦੋਂ ਵਿਦਾ ਹੋਈ ਤਾਂ ਆਪਣੇ ਘਰ ਵਿੱਚ ਪੈਰ ਰੱਖਦਿਆਂ ਜੋ ਵੀ ਦੁਨੀਆ ਦੀਆਂ ਖੁਸ਼ੀਆਂ ਹੋਣ ਉਸ ਨੂੰ ਮਿਲਣ। ਮੈਂ ਆਪਣੀ ਸੱਸ ਵੱਲ ਵੇਖਿਆ, ਮੇਰੀ ਭੈਣ ਦਾ ਚਿਹਰਾ ਇੱਦਾਂ ਹੋ ਗਿਆ ਸੀ ਜਿੱਦਾਂ ਉਸ ਦੀ ਬੇਇੱਜ਼ਤੀ ਹੋਈ ਹੋਵੇ। ਪਹਿਲੀ ਵਾਰੀ ਇੱਦਾਂ ਲੱਗਾ ਕਿਸੇ ਨੇ ਮੇਰਾ ਸਾਥ ਦਿੱਤਾ, ਪਰ ਉਹ ਤਾਂ ਅੱਖਾਂ ਤੋਂ ਅੰਨ੍ਹੀ ਸੀ। ਜੇ ਮੈਨੂੰ ਵੇਖ ਲੈਂਦੀ ਤਾਂ ਸ਼ਾਇਦ ਕਦੇ ਮੇਰਾ ਸਾਥ ਨਾ ਦਿੰਦੀ। ਮੈਂ ਆਪਣੇ ਘਰ ਵਾਲੇ ਦੀ ਫੋਟੋ ਵੇਖੀ, ਉਹ ਤਾਂ ਸ਼ਕਲ ਤੋਂ ਹੀ ਬੜਾ ਗੁੱਸੇ ਵਾਲਾ ਲੱਗਦਾ ਸੀ। ਹੁਣ ਮੈਨੂੰ ਡਰ ਲੱਗਦਾ ਪਿਆ ਸੀ ਕਿ ਮੇਰੀ ਸੱਸ ਨੇ ਵੀ ਦੱਸਿਆ ਕਿ ਮੇਰਾ ਇੱਕ ਹੀ ਮੁੰਡਾ ਤੇ ਬਹੁਤ ਹੀ ਭਾਵੁਕ ਆ, ਛੇਤੀ ਗੁੱਸੇ ਹੋ ਜਾਂਦਾ, ਇਸ ਲਈ ਕੋਈ ਚੰਗੀ ਤੇ ਸਬਰ ਕਰਨ ਵਾਲੀ ਕੁੜੀ ਚਾਹੀਦੀ ਆ। ਮੈਂ ਵਿਦਾ ਹੋ ਗਈ ਸੀ। ਮੈਂ ਬਿਲਕੁਲ ਚੁੱਪ ਸੀ, ਇੱਦਾਂ ਲੱਗਦਾ ਸੀ ਜਿੱਦਾਂ ਕੋਈ ਜਿਉਂਦੀ ਲਾਸ਼ ਹੋਵੇ। ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬਿਠਾ ਰੱਖਿਆ ਸੀ। ਅੱਜ ਮੇਰੀ ਸੁਹਾਗ ਰਾਤ ਸੀ ਤੇ ਮੇਰਾ ਘਰ ਵਾਲਾ ਆਉਣ ਵਾਲਾ ਸੀ। ਮੈਨੂੰ ਪਤਾ ਸੀ ਉਹ ਮੈਨੂੰ ਵੇਖ ਕੇ ਉਲਟੀਆਂ ਸਿੱਧੀਆਂ ਗੱਲਾਂ ਕਰੂਗਾ, ਪਰ ਮੈਂ ਸਭ ਸੁਣਨਾ ਸੀ ਤੇ ਸਾਰੀ ਜ਼ਿੰਦਗੀ ਸਭ ਕੁਝ ਬਰਦਾਸ਼ਤ ਕਰਨਾ ਸੀ। ਉਹ ਜਿੱਦਾਂ ਹੀ ਕਮਰੇ 'ਚ ਆਇਆ, ਮੈਂ ਡਰ ਗਈ, ਪਰ ਉਸਨੇ ਆਉਂਦੇ ਹੀ ਕਿਹਾ, ਵਾਹ! ਉਸਨੇ ਕਿਹਾ, ਤੂੰ ਤਾਂ ਬਹੁਤ ਸੋਹਣੀ ਆ। ਮੈਂ ਹੈਰਾਨ ਸੀ ਕਿ ਸਭ ਕੁਝ ਠੀਕ ਤਾਂ ਚੱਲ ਰਿਹਾ। ਉਸਨੇ ਮੇਰੇ ਮੂੰਹ ਨੂੰ ਦੇਖਿਆ ਸੀ ਤੇ ਮੈਨੂੰ ਮੂੰਹ ਦਿਖਾਈ ਵਿੱਚ ਤੋਹਫ਼ਾ ਦਿੱਤਾ ਤੇ ਕਿਹਾ ਕਿ ਤੈਨੂੰ ਤੋਹਫ਼ਾ ਪਸੰਦ ਆਇਆ। ਫਿਰ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਪਿਆ ਤੇ ਕਿਹਾ, ਅੱਜ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਹੋ ਰਹੀ ਹੈ। ਮੈਂ ਉਸ ਦੀਆਂ ਗੱਲਾਂ ਸੁਣੀਆਂ। ਉਹ ਕਹਿ ਰਿਹਾ ਸੀ, ਰੱਬ ਮੈਂ ਤੇਰਾ ਬਹੁਤ ਧੰਨਵਾਦੀ ਹਾਂ, ਮੈਨੂੰ ਇੰਨਾ ਚੰਗਾ ਤੇ ਸੋਹਣਾ ਹਮਸਫਰ ਦਿੱਤਾ, ਮੈਂ ਬਹੁਤ ਖੁਸ਼ ਹਾਂ। ਉਹ ਕਿਸੇ ਨਾਲ ਫੋਨ 'ਤੇ ਗੱਲਾਂ ਕਰ ਰਿਹਾ ਸੀ ਅਤੇ ਮੈਂ ਉਸ ਦੀਆਂ ਗੱਲਾਂ ਸੁਣ ਰਹੀ ਸੀ। ਅਗਲੇ ਦਿਨ ਮੈਂ ਆਪਣੇ ਪੇਕੇ ਗਈ। ਮੇਰੀ ਮਾਂ ਨੇ ਮੈਨੂੰ ਕਿਹਾ, ਕਿੱਦਾਂ ਦੇ ਕੱਪੜੇ ਪਾਏ ਆ, ਚੁੰਨੀ ਕਿਉਂ ਨਹੀਂ ਲਿੱਤੀ? ਮੈਂ ਕਿਹਾ, ਚੁੰਨੀ ਦੀ ਕੋਈ ਲੋੜ ਨਹੀਂ, ਮੈਂ ਮੇਰੇ ਘਰ ਵਾਲੇ ਨੂੰ ਇੱਦਾਂ ਹੀ ਚੰਗੀ ਲੱਗਦੀ ਹਾਂ। ਮੇਰੀ ਮਾਂ ਹੈਰਾਨ ਹੋ ਗਈ ਸੀ। ਉਸ ਨੇ ਕਿਹਾ, ਤੇਰਾ ਘਰ ਵਾਲਾ ਤੈਨੂੰ ਇੱਕ ਹਫ਼ਤੇ ਵਿੱਚ ਛੱਡ ਦੇਊਗਾ। ਮੈਂ ਉਸ ਨੂੰ ਕਿਹਾ ਕਿ ਸਾਰੀ ਜ਼ਿੰਦਗੀ ਨਹੀਂ ਛੱਡੂਗਾ। ਮੇਰੀ ਮਾਂ ਨੇ ਦੇਖਿਆ ਤੇ ਕਹਿਣ ਲੱਗਾ ਕਿ ਕੀ ਗੱਲ ਮਾਂ, ਕੋਈ ਪਰੇਸ਼ਾਨੀ ਹੈ? ਮਾਂ ਨੇ ਕਿਹਾ, ਨਹੀਂ, ਤੁਸੀਂ ਰੋਟੀ ਖਾਓ। ਉਸ ਤੋਂ ਬਾਅਦ ਮੇਰੀਆਂ ਭੈਣਾਂ ਵੀ ਸੀ। ਮੇਰੇ ਘਰ ਵਾਲੇ ਨੇ ਉਹਨਾਂ ਦੀ ਬਹੁਤ ਤਾਰੀਫ ਕੀਤੀ। ਮੇਰੀ ਮਾਂ ਤੇ ਮੇਰੀਆਂ ਭੈਣਾਂ ਸਭ ਵੇਖ ਕੇ ਹੈਰਾਨ ਰਹਿ ਗਈਆਂ ਸੀ। ਸਭ ਦੇ ਰੰਗ ਉੱਡ ਗਏ ਸੀ ਕਿ ਇਹ ਸਭ ਕੀ ਹੈ। ਮੇਰੀ ਮਾਂ ਤੇ ਮੇਰੀਆਂ ਭੈਣਾਂ ਨੇ ਮੈਨੂੰ ਬੜੇ ਦੁੱਖ ਦਿੱਤੇ ਸੀ, ਪਰ ਮੇਰੇ ਘਰ ਵਾਲੇ ਨੇ ਸਾਰੇ ਦੁੱਖ ਖਤਮ ਕਰ ਦਿੱਤੇ ਤੇ ਮੈਨੂੰ ਇੱਕ ਚੰਗਾ ਘਰ ਵਾਲਾ ਮਿਲਿਆ ਜੋ ਮੇਰਾ ਬਹੁਤ ਧਿਆਨ ਰੱਖਦਾ ਸੀ। ਉਸ ਨੇ ਅੱਜ ਤੱਕ ਮੈਨੂੰ ਕੋਈ ਇੱਦਾਂ ਦੀ ਗੱਲ ਨਹੀਂ ਕਹੀ ਸੀ ਜਿਸ ਦੇ ਨਾਲ ਮੈਨੂੰ ਛੋਟਾ ਮਹਿਸੂਸ ਹੋਵੇ। ਮੈਂ ਉਸ ਦੇ ਨਾਲ ਬਹੁਤ ਖੁਸ਼ ਸੀ। ਉਸ ਦੀ ਮਾਂ ਇੱਕ ਚੰਗੀ ਔਰਤ ਸੀ। ਉਸ ਨੇ ਆਪਣੇ ਮੁੰਡੇ ਦੀ ਬਹੁਤ ਚੰਗੀ ਤਰ੍ਹਾਂ ਪਰਵਰਿਸ਼ ਕੀਤੀ ਸੀ। ਉਸ ਨੂੰ ਔਰਤ ਦੀ ਇੱਜ਼ਤ ਕਰਨ ਵਾਲਾ ਬੰਦਾ ਬਣਾਇਆ ਸੀ।
ਇਹ ਕੋਈ ਛੋਟੀ ਗੱਲ ਨਹੀਂ। ਮੇਰਾ ਘਰ ਵਾਲਾ ਮੇਰੀ ਬਹੁਤ ਇੱਜ਼ਤ ਕਰਦਾ ਸੀ ਤੇ ਅੱਜ ਵੀ ਮੈਨੂੰ ਹੱਦ ਤੋਂ ਜ਼ਿਆਦਾ ਪਿਆਰ ਕਰਦਾ। ਦੋਸਤੋ, ਆਪਣੇ ਬੱਚਿਆਂ ਨੂੰ ਤਮੀਜ਼ ਜ਼ਰੂਰ ਸਿਖਾਉਣੀ ਚਾਹੀਦੀ ਹੈ।